ਨਾਲ ਸਾਰੇ ਮੇਰੇ ਭੈਣਾਂ ਨੇ, ਮੇਰੇ ਵੀਰਾਂ ਨੇ ਮੇਰਾ ਸਾਥ ਦੇਣਾ ਹੈ। ਸ਼ਬਦ ਦੇ ਬੋਲ ਹਨ: ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋਗੇ ਨਾਲ।
ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋਗੇ ਨਾਲ।
ਹਰ ਮਿਲਣੀ ਆਪ ਕਰਾਈ ਆ, ਹਰ ਮਿਲਣੀ ਆਪ ਕਰਾਈ ਆ।
ਹਰ ਮਿਲਣੀ ਆਪ ਕਰਾਈ ਆ, ਹਰ ਮਿਲਣੀ ਆਪ ਕਰਾਈ ਆ।
ਜਿਹੜੀ ਮਿਲਣੀ ਹੋਈ ਹੈ, ਕਿਸੇ ਨੇ ਕਰਾਈ ਆ, ਹਰ ਨੇ।
ਵਾਹ ਵਾਹ।
ਸੱਚ ਦੱਸੋ ਬਣੋਗੇ ਲਾਲ, ਸੱਚ ਦੱਸੋ ਬਣੋਗੇ ਲਾਲ।
ਸੱਚ ਦੱਸੋ ਬਣੋਗੇ ਲਾਲ, ਸੱਚ ਦੱਸੋ ਬਣੋਗੇ ਲਾਲ।
ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈ ਆ, ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈ ਆ।
ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈ ਆ, ਬਿਨ ਤੁਹਾਡੇ ਪੁੱਤ ਨਜ਼ਰ ਨਾ ਆਈ ਆ।
ਪਿਆਰੇ ਵੀਰੋ, ਇੱਕ ਇੱਕ ਲਫ਼ਜ਼ ਦੇ ਨਾਲ ਚੱਲਣਾ ਹੈ। ਸਾਰੀ ਸ੍ਰਿਸ਼ਟੀ ਉਸ ਦੀ ਹੈ। ਬ੍ਰਹਿਮੰਡ ਖੰਡ ਜ਼ਮੀਂ ਅਸਮਾਨ, ਔਰ ਉਹਨੇ ਕਿਹਾ, ਤੁਹਾਡੇ ਬਿਨਾਂ ਪੁੱਤ ਕੋਈ ਨਜ਼ਰ ਨਹੀਂ ਮੈਨੂੰ ਆ ਰਿਹਾ। ਸਭ ਦੇ ਵਿੱਚ ਵਸਣ ਵਾਲਾ ਤੁਹਾਨੂੰ ਪੁੱਤ ਬਣਾ ਕੇ ਆਪਣੀ ਗੋਦ ਵਿੱਚ ਬਿਠਾ ਕੇ ਤੁਹਾਨੂੰ ਨਾਮ ਤੇ ਸ਼ਬਦ ਦਿੱਤਾ। ਸੱਚ ਦੱਸੋ ਸੁਣੋਗੇ ਹਾਲ, ਸੱਚ ਦੱਸੋ ਸੁਣੋਗੇ ਹਾਲ।
ਸਾਰੇ ਬੋਲੋ।
ਸੁਣੋਗੇ ਹਾਲ, ਸੱਚ ਦੱਸੋ ਸੁਣੋਗੇ ਹਾਲ।
ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ।
ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ, ਮੁਰਸ਼ਿਦ ਮੁਰੀਦਾਂ ਹਾਲ ਸੁਣਾਈਆ।
ਸੱਚ ਦੱਸੋ ਚੱਲੋਗੇ ਨਾਲ, ਸੱਚ ਦੱਸੋ ਚੱਲੋ ਨਾਲ।
ਸੱਚ ਦੱਸੋ।